ਆ ਸੋਨੂ ਦੇ ਝੋਨੇ ਨੂੰ ਮੁੰਜਰਾਂ ਵੀ ਪੈ ਗਈਆਂ ਤੇ ਮੇਰੇ ਝੋਨੇ ਨੇ ਕੱਦ ਵੀ ਨਹੀਂ ਕੱਢਿਆ। ਪਤਾ ਨਹੀਂ ਕੀ ਬਣਿਆ ਵਾ ਇਹਦੇ ਨਾਲ। ਇਹ ਤੇ ਆਣ ਕੇ ਇੱਥੇ ਵੇਖ ਵੇਖ ਕੇ ਤੇ ਮੋਢਿਆਂ ਥਾਣੀ ਥੁੱਕਦਾ ਹੋਣਾ ਕਿ ਮੇਰਾ ਝੋਨਾ ਬੜਾ ਵਧੀਆ ਤੇ ਇਹਦਾ ਝੋਨਾ ਮਾੜਾ ਵਾ। ਕੋਈ ਗੱਲ ਨਹੀਂ ਪੁੱਤ, ਜੇ ਝੋਨਾ ਮੇਰਾ ਨਾ ਚੰਗਾ ਨਿਕਲਿਆ ਤਾਂ ਵੱਢਣ ਮੈਂ ਤੁਹਾਡਾ ਵੀ ਨਹੀਂ ਦੇਣਾ। ਬੇਸ਼ੱਕ ਮੈਨੂੰ ਭਾਵੇਂ ਪੱਕੇ ਝੋਨੇ ਨੂੰ ਨਾ ਪਾਣੀ ਲਾਉਣਾ ਪਵੇ ਤੇਰੇ ਨੂੰ। ਵੇਖੀ ਜਾਊ ਫਿਰ ਜਿਹੜੀ ਹੋਊਗੀ।
ਹਾਏ, ਸਬਜ਼ੀ ਤੇ ਬੜੀ ਥੋੜੀ ਜੀ ਆ, ਡੰਗ ਤੇ ਹੋਣਾ ਨਹੀਂ ਆ, ਤੇ ਹੁਣ ਮੈਂ ਕੀ ਬਣਾਵਾਂ? ਮੀਂਹ ਆਉਣ ਡਿਆ ਵਾ ਤੇ ਬਾਹਰ ਤੇ ਭਾਈ ਵੀ ਨਹੀਂ ਅੱਜ ਆਇਆ, ਤੇ ਮੈਨੂੰ ਲੱਗਦਾ ਵੀ ਅੱਜ ਉਹਨੇ ਆਉਣਾ ਵੀ ਹੈ ਨਹੀਂ ਆ ਇੰਨੇ ਮੀਂਹ ਵਿੱਚ। ਪੁੱਛਦੀ ਆ ਭਲਾ ਇਹਨਾਂ ਨੂੰ ਵੀ ਹੁਣ ਕੀ ਖਾਣਾ ਪੀਣਾ ਵਾ।
ਜੀਤਾ, ਬਣਾ ਲਈ ਰੋਟੀ? ਕੀ ਬਣਾਇਆ ਵਾ ਅੱਜ?
ਬਣਾਉਣਾ ਕੀ ਆ, ਉਹੀ ਦਾਲ ਹੀ ਆ। ਕਦੀ ਕਾਲੀ ਦਾਲ ਬਣਾ ਲਈ, ਇੱਕ ਦਿਨ ਖੱਟੀ ਦਾਲ ਬਣਾ ਲਈ।
ਜੀਤਾ, 2 ਦਿਨ ਹੋ ਗਏ ਤੈਨੂੰ ਦਾਲ ਬਣਾਉਂਦੀ ਨੂੰ, ਕੋਈ ਹੋਰ ਸਬਜ਼ੀ ਵੀ ਬਣਾ ਲਾ।
ਸਬਜ਼ੀ ਹੋਰ ਕਿੱਦਾਂ ਬਣਾਵਾਂ? ਭਾਈ ਆਏ ਸਬਜ਼ੀ ਵਾਲਾ ਤੇ ਸਬਜ਼ੀ ਬਣਾਵਾਂ। ਜਿਹੜੀਆਂ ਘਰ ਸਬਜ਼ੀਆਂ ਲੱਗੀਆਂ ਸੀ, ਉਹ ਮੀਂਹ ਨੇ ਉਂਝ ਮਾਰ ਛੜੀਆਂ ਸਬਜ਼ੀਆਂ। ਨਿੱਕੇ ਨਿੱਕੇ ਕੱਦੂ ਲੱਗੇ ਸੀ, ਸਾਰੇ ਸੜ ਗਏ ਆ। ਤੇ ਹੁਣ ਰੋਟੀ ਤੇ ਖਾਣੀ ਹੋਈ ਨਾ, ਫਿਰ ਦਾਲ ਹੀ ਬਣਾਵਾਂ, ਹੋਰ ਕੀ ਬਣਾਵਾਂ ਮੈਂ?
ਮੰਮੀ ਦਾ ਗੁੱਸਾ ਕਿੱਡਾ ਭੈੜਾ ਆ। ਕਿੱਡੇ ਚਲਾਕ ਆ, ਆਪੇ ਡੱਬੇ ਫੋਲ ਫਾਲ ਕੇ ਚੱਲ ਗਏ ਆ ਕਿ ਸੌਦਾ ਕਿਹੜਾ ਹੈਗਾ ਤੇ ਕਿਹੜਾ ਨਹੀਂ ਹੈਗਾ। ਕਿ ਮੈਂ ਵੀ ਤੇ ਰਸੋਈ ਦੇ ਵਿੱਚ ਹੀ ਸੀ, ਮੈਨੂੰ ਵੀ ਤੇ ਪੁੱਛ ਹੀ ਸਕਦੇ ਸੀ ਨਾ। ਆਕੜ ਬੜੀ ਕਰਨ ਡੇ ਆ। ਕੋਈ ਗੱਲ ਨਹੀਂ, ਜੇ ਇਹ ਗੱਲ ਆ ਨਾ ਤੇ ਮੈਂ ਵੀ ਨਹੀਂ ਕਵਾਉਣਾ ਹੈਗਾ ਇਹਨਾਂ ਨੂੰ। ਪਰ ਸਮਝ ਨਹੀਂ ਆਉਂਦੀ, ਇਹ ਉਹੀਓ ਮੰਮੀ ਆ ਜਿਹੜੀ ਮੈਨੂੰ ਹਰ ਵੇਲੇ ਆਂਦੀ ਰਹਿੰਦੀ ਸੀ, "ਮੇਰੀ ਧੀ, ਮੇਰੀ ਧੀ, ਮੈਂ ਤੈਨੂੰ ਮਾਸਾ ਨਹੀਂ ਕੰਮ ਡਾਹਿਆ ਕਰਨਾ", ਤੇ ਹੁਣ ਕਿਤੇ ਕਵਾ ਕੇ ਵੀ ਨਹੀਂ ਖੁਸ਼ ਹੈਗੇ। ਜੇ ਆਹ ਗੱਲ ਆ ਤੇ ਜੇ ਡੱਬੇ ਫੋਲੇ ਸੀ ਤੇ ਰੱਖ ਵੀ ਤੇ ਸਕਦੇ ਸੀ ਨਾ। ਉੱਦਾਂ ਕਹਿਣਾ ਕਿ ਮੈਂ ਆ ਤੇ ਬਸ ਮੈਂ ਹੀ ਆ। ਗੱਲਾਂ ਕਰਨੀਆਂ ਹੁੰਦੀਆਂ ਬਸ। ਜੇ ਇਹ ਗੁੱਸਾ ਕਰ ਸਕਦੇ ਆ ਨਾ, ਮੈਂ ਵੀ ਗੁੱਸਾ ਆਪਣੇ ਮਨ 'ਚ ਰੱਖਣਾ, ਮੈਂ ਵੀ ਨਹੀਂ ਬੁਲਾਉਣਾ ਹੁਣ ਇਹਨਾਂ ਨੂੰ।
ਪੁੱਤ, ਵਾਹ ਵਾਹ ਕੇ ਨਾ ਤੇ ਦਾਲ ਹੀ ਖਾ ਲਾ। ਉਹ ਵੀ ਤੇ ਲੋਕ ਹੈ ਹੀ ਆ ਨਾ ਵਿਚਾਰੇ, ਜਿਹੜੇ ਭੁੱਖੇ ਰਹਿਣ ਡਏ ਆ।
ਆਹੋ, ਗੱਲ ਤੁਹਾਡੀ ਠੀਕ ਆ। ਜੀਤਾ, ਬਹਿ ਜਾ ਤੂੰ ਵੀ ਘੜੀ। ਦਾਲ ਨਾਲ ਖਾਣ ਨੂੰ ਮੇਰਾ ਜੀ ਨਹੀਂ ਕਰਨ ਡਿਆ ਹੈਗਾ।
ਚਲ ਠਹਿਰ ਕੇ ਖਾ ਲਿਓ ਫਿਰ।
ਚੱਲ ਬਾਅਦ ਚ ਖਾ ਲੈਂਦੇ ਆ।
ਹਾਂ, ਲੰਮੇ ਪੈ ਗਿਆ ਹੁਣ?
ਓਏ ਆਹੋ, ਹੋਰ ਕੀ ਕਰਨਾ ਆ। ਮੈਨੂੰ ਇਹ ਦੱਸੋ, ਕਵਾਇਆ ਉਹਨੇ ਤੁਹਾਨੂੰ ਕਿ ਨਹੀਂ ਕਵਾਇਆ?
ਨਾ, ਉਹ ਕਵਾਉਣ ਡਈ ਏ। ਐਡਾ ਮੂੰਹ ਕੀਤਾ ਤੇ ਡਈ ਏ ਕੰਮ ਕਰਨ।
ਤੇ ਮਾਤਾ, ਤੂੰ ਹੀ ਕਵਾ ਲੈਣਾ ਸੀ ਉਹਨੂੰ।
ਨਾ ਮੈਂ ਕਾਹਤੋਂ ਕਵਾ ਲੈਂਦੀ? ਜਦੋਂ ਉਹਦੀ ਐਡੀ ਆਕੜ ਏ, ਸੁੱਜ ਭੜੋਲਾ ਹੋ ਕੇ ਡਈ ਕੰਮ ਕਰਨ ਤੇ ਕਰੀ ਜਾਏ, ਮੈਂ ਨਹੀਂ ਕਵਾਇਆ ਕੋਇਆ।
ਉਦਾਂ ਨਾ ਆਕੜ ਹੈ ਬੜੀ ਇਹਦੇ ਵਿੱਚ। ਮੈਨੂੰ ਲੱਗਦਾ ਨਹੀਂ ਕਿ ਇਦਾਂ ਦੀ ਹੋਊਗੀ, ਪਰ ਬੜੀ ਮੀਸਣੀ ਆ। ਹੁਣ ਵੇਖ ਲਾ, ਉੱਥੇ ਭਾਵੇਂ ਉਹਨਾਂ ਨਾਲ ਲੜ ਕੇ ਆਈ ਆ ਤੇ ਇੱਥੇ ਆ ਕੇ ਨਾ ਆਪਣੇ ਭਰਾ ਦੇ ਖਿਲਾਫ ਕੋਈ ਗੱਲ ਸੁਣਦੀ ਆ, ਨਾ ਆਪਣੀ ਮਾਂ ਦੇ ਖਿਲਾਫ ਕੋਈ ਗੱਲ ਸੁਣਦੀ ਆ।
ਅਸੀਂ ਇਹਨੂੰ ਭੋਲੀ ਸਮਝਦੇ ਰਹੇ ਆ, ਹੈ ਬੜੀ ਤੇਜ਼ ਏ।
ਨਾ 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 ਨਾ, ਭੋਲੀ ਭਾਲੀ ਨਹੀਂ ਇਹ ਹੈਗੀ, ਚਲਾਕ ਵਾ ਪੂਰੀ। ਹੁਣ ਵੇਖ ਹਾਂ, ਇਸੇ ਕਰਕੇ ਤਾਂ ਕਮਾਉਣ ਨਹੀਂ ਡਈ ਕਿ ਇਹੋ ਮੈਨੂੰ ਕਮਾਉਣ। ਪਰ ਉਦਾਂ ਮੈਂ ਸੋਚਣ ਡਿਆ ਵਾਂ ਵੀ ਕਿੰਨੇ ਕੁ ਦਿਨ ਇਦਾਂ ਕੰਮ ਚੱਲੂਗਾ। ਗੱਲ ਇਹ ਨਾ ਹੋਵੇ ਕੋਈ ਜ਼ਿਆਦਾ ਹੀ ਵਿਗੜ ਜੇ, ਫਿਰ ਖਲਾਰਾ ਸਾਂਭਣਾ ਔਖਾ ਹੋ ਜੇ। ਕੋਈ ਨਾ ਕੋਈ ਹੱਲ ਕਰਨਾ ਪੈਣਾ, ਕੋਈ ਨਾ ਕੋਈ ਸਕੀਮ ਤਾਂ ਲਾਉਣੀ ਪੈਣੀ ਆ।
ਵੇ ਹਾਂ, ਤੇ ਮੈਂ ਵੀ ਉਹਦੀ ਗੱਲ ਨੋਟ ਕੀਤੀ ਏ। ਅਸੀਂ ਤਾਂ ਆਂਦੇ ਹਾਂ ਵੀ ਕੋਈ ਗੱਲ ਹੀ ਨਹੀਂ, ਇਹ ਜਿੱਦਾਂ ਅਸੀਂ ਆਖਾਂਗੇ ਉਸ ਤਰ੍ਹਾਂ ਹੀ ਕਰੀ ਜਾਏਗੀ। ਪਰ ਨਾ, ਇੱਕ ਗੱਲ ਆਖੀਏ ਤਾਂ ਅੱਗੋਂ ਚਾਰ ਗੱਲਾਂ ਕਰਦੀ ਏ, ਪੁੱਟ ਪੁੱਟ ਕੇ ਗੱਲਾਂ ਕਰਦੀ, ਪਤਾ ਨਹੀਂ ਕਿੱਥੋਂ ਕਰੀ ਜਾਂਦੀ ਏ ਗੱਲਾਂ। ਤੇ ਹੱਲ ਤੇ ਪੁੱਤਰ ਇਹਦਾ ਕੋਈ ਨਾ ਕੋਈ ਕਰਨਾ ਹੀ ਪੈਣਾ ਤੇਰੀ ਗੱਲ ਖਣੋ।
ਸੋਚਦੇ ਆ ਕੁਛ, ਇਦਾਂ ਤਾਂ ਨਹੀਂ ਗੱਲ ਬਣਨੀ ਹੈਗੀ।
ਸੋਚਣਾ ਹੀ ਪੈਣਾ, ਹੁਣ ਸੋਚੇਗਾ ਤਾਂ ਫੇਰ ਹੀ ਗੱਲ ਵਾਰਾ ਖਾਣੀ ਹੈ।
ਮਾਤਾ, ਹੁਣ ਤਾਂ ਫਿਰ ਆਖਰੀ ਇੱਕੋ ਹੱਲ ਹੀ ਓ। ਮੈਂ ਸਿੱਧਾ ਸਿੱਧਾ ਉਹਨੂੰ ਕਹਿ ਦੇਣਾ ਕਿ ਜਿੰਨੀਆਂ ਵੀ ਹੋਈਆਂ ਬੀਤੀਆਂ ਵਾ ਨਾ, ਸਾਰੀਆਂ ਗੱਲਾਂ ਦੇ ਉੱਤੇ ਮਿੱਟੀ ਪਾ। ਤੇ ਜੇ ਤੂੰ ਮਿੱਟੀ ਨਹੀਂ ਪਾਉਣੀ, ਇਸੇ ਤਰੀਕੇ ਨਾਲ ਹੀ ਮੂੰਹ ਹਿਲਾ ਕੇ ਰਹਿਣਾ ਵਾ ਇਸ ਘਰ ਦੇ ਵਿੱਚ, ਤੇ ਕੋਈ ਲੋੜ ਨਹੀਂ ਹੈਗੀ ਇਸ ਘਰ ਦੇ ਵਿੱਚ ਰਹਿਣ ਦੀ। ਤਲਾਕ ਲੈ, ਆਪਣਾ ਕੰਮ ਨਿਬੇੜ, ਬੰਨੇ ਹੋ। ਠੀਕ ਆ? ਮੇਰੇ ਕੋ ਨਹੀਂ ਇਹਦੀਆਂ ਸੁਣੀਆਂ ਜਾਂਦੀਆਂ ਤੇ ਨਾ ਇਹਦੇ ਮੂੰਹ ਵੱਲ ਵੇਖਿਆ ਜਾਂਦਾ। ਕਿੰਨੇ ਦਿਨਾਂ ਦੇ ਮਿਚ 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 ਕਰਨ ਡੇ ਆ ਆਪਾਂ ਵੀ ਚੱਲ ਛੱਡ ਦੇ ਗੱਲ ਨੂੰ, ਛੱਡ ਦੇ ਗੱਲ ਨੂੰ, ਹਟਦੀ ਨਹੀਂ ਹੈਗੀ।
ਚੱਲ ਵੇਖ ਲੈ ਪੁੱਤਰ ਇੱਕ ਵਾਰੀ ਗੱਲ ਕਰਕੇ, ਪਰ ਬਹੁਤਾ ਗਰਮ ਨਾ ਕੋਈ।
ਗਰਮ ਨੂੰ ਤਾਂ ਫਿਰ ਗਰਮ ਕੋਇਆ ਹੀ ਜਾਣਾ ਵਾ ਜਦੋਂ ਅਗਲੇ ਨੇ ਆਖੇ ਨਹੀਂ ਲੱਗਣਾ। ਪਿਆਰ ਨਾਲ ਮੰਨ ਜੂਗੀ ਠੀਕ ਆ, ਨਹੀਂ ਤੇ ਫਿਰ ਮੈਂ ਹੁਣ ਆਖਰੀ ਇਹੋ ਕਦਮ ਚੁੱਕਣਾ ਹੀ ਓ, ਹੋਰ ਮੇਰੇ ਕੋਲ ਕੋਈ ਹੱਲ ਨਹੀਂ ਹੈਗਾ ਇਸ ਗੱਲ ਦਾ।
ਜੀ ਅਸੀਂ ਕਿੰਨੇ, ਤਿੰਨ ਤੇ ਹੀ ਜਣੇ ਆ, ਤੇ ਚੱਲ ਤੂੰ ਰਲ ਮਿਲ ਕੇ ਸਾਡੇ ਨਾਲ ਰਹਿ, ਹੱਸ ਖੇਡ ਕੇ ਰਹੀਏ, ਸੋਹਣਾ ਟਾਈਮ ਸਾਡਾ ਪਾਸ ਹੋਣ ਡਿਆ। ਖੌਰੇ ਕਿਹੜੀ ਗੱਲ ਦੀ ਇਹਨੂੰ ਚੰਡੀ ਚੜ੍ਹ ਗਈ ਏ?
ਵੀ ਹੋ ਗਈ ਗੱਲ ਦੱਸ, ਹੋ ਵੀ ਜਾਂਦੀਆਂ, ਐਡੀ ਕਿਹੜੀ ਗੱਲ ਵਾ ਵੀ ਤੂੰ ਹੁਣ ਗੱਲ ਛੱਡਣੀ ਨਹੀਂ ਹੈਗੀ, ਸਾਰੀ ਉਮਰ ਪੱਲੇ ਬੰਨ੍ਹ ਰੱਖਣੀ ਆ।
ਚੱਲ ਹੁਣ ਤੂੰ ਆਪਣੇ ਹਿਸਾਬ ਨਾਲ ਆਪੇ ਉਹਦੇ ਨਾਲ ਗੱਲ ਕਰ ਲਈਂ, ਜਿਹੜੀ ਵੀ ਸੌਰੀ ਸਾਰੀ ਮੰਗਣੀ ਆਪੇ ਹੀ ਮੰਗ ਲਈਂ, ਮੈਂ ਨਹੀਂ ਉਹਦੇ ਕੋਲ ਮੰਗਣੀ। ਜੇ ਮੈਂ ਉਹਨੂੰ ਕੋਈ ਗੱਲ ਕਹੀ ਨਾ, ਜਾਂ ਉਹਨੂੰ ਮੈਂ ਆਖਿਆ ਵੀ ਚੱਲ ਧੀਏ ਮਿੱਟੀ ਪਾ, ਸਾਨੂੰ ਮਾਫ ਕਰ ਦੇ, ਤੇ ਅਗਲੀ ਨੇ ਬਹੁਤੀ ਭੂਏ ਚੜ੍ਹਨਾ। ਉਸ ਤਰ੍ਹਾਂ ਆਪੇ ਠੰਡੀ ਹੋ ਜਾਏਗੀ ਜਦੋਂ ਸਮਝਾਏਗਾ ਤੇ।
ਉਹ ਠੀਕ ਆ ਮਾਤਾ, ਮੈਂ ਕਿਹੜਾ ਕਹਿਣਾ ਕਿ ਉਹਨੂੰ ਆਪਾਂ ਭੂਏ ਚੜਾਈਏ। ਇਸੇ ਕਰਕੇ ਤੇ ਕਹਿਣ ਡਿਆ ਕਿ ਮੈਂ ਆਪੇ ਗੱਲ ਕਰ ਲੂੰਗਾ। ਜੇ ਮੇਰੀ ਗੱਲ ਉਹਨੇ ਮੰਨ ਲਈ ਨਾ, ਮੇਰੇ ਨਾਲ ਬੋਲਣ ਡੈ ਪਈ, ਤਾਂ ਤੂੰ ਵੀ ਹੌਲੀ ਜਿਹੀ ਨਾਲ ਆਪੇ ਕਵਾ ਕਬੂ ਲਈ। ਇਸੇ ਬਹਾਨੇ ਨਾਲ ਹੀ ਆਪੇ ਉਹਨੇ ਤੇਰੇ ਨਾਲ ਕੂਣ ਬੋਲਣ ਡੈ ਪੈਣਾ ਵਾ। ਤੈਨੂੰ ਕੀ ਲੋੜ ਵਾ? ਸਾਡੇ ਦੋਵਾਂ ਜਾਣਿਆਂ ਵਿੱਚੋਂ ਇੱਕ ਜਾਣੇ ਦੀ ਤੇ ਲੱਤ ਉੱਪਰ ਹੋਵੇ।
ਆਹੋ, ਠੀਕ ਹੈ ਕਿ। ਚੱਲ ਇਹ ਗੱਲ ਠੀਕ ਹੈ। ਹੁਣ ਇਹ ਦੱਸ ਵੀ ਰੋਟੀ ਖਾਣੀ ਹੈ ਪਹਿਲਾਂ ਕਿ ਠਹਿਰ ਕੇ ਖਾਣੀ ਹੈ?
ਉਹ ਠਹਿਰ ਕੇ ਖਾਣੇ, ਅਜੇ ਨਹੀਂ ਮੈਨੂੰ ਭੁੱਖ ਹੈਗੀ।
ਤੇ ਚੱਲ ਫਿਰ ਮੇਰੇ ਨਾਲ, ਨਾਲੇ ਤਾਂ ਸੌਦਾ ਮੁੱਕਾ ਤੇ ਉਹ ਲੈ ਆਈਏ।
ਸੌਦਾ ਮੰਮੀ ਇੱਥੋਂ ਲੈ ਆ, ਪਿੰਡੋਂ ਕਿਸੇ ਦੁਕਾਨ ਤੋਂ ਲੈ ਆਵਾਂਗੇ, ਨਾਲੇ ਮੀਂਹ ਪੈਣ ਡਿਆ ਵਾ।
ਵੇ ਮੇਰੀ ਦਵਾਈ ਮੁੱਕੀ ਏ, ਮੈਂ ਆਪਣੀ ਦਵਾਈ ਵੀ ਲਿਆਉਣੀ ਏ। ਤੇ ਉਹ ਗੱਡੀ ਕਾਹਦੇ ਵਾਸਤੇ ਆ? ਜੇ ਮੀਂਹ ਪੈਣ ਡਿਆ ਤੇ ਗੱਡੀ ਲੈ ਜਾਓ ਤੇ ਚੱਲ ਜੰਨੇ ਆ।
ਦੇਖਾਂ, ਗੱਡੀ ਤੇ ਝੂਟਿਆਂ ਤੇ ਲੱਗੀ ਆ ਮਾਤਾ, ਉਦਾਂ ਕਹਾਂਗੇ ਮੇਰਾ ਝੂਟਾ ਲੈਣ ਨੂੰ ਜੀ ਕਰਨ ਡਿਆ ਹੈ।
ਵੇ ਛਿੱਟ ਕਣੀ ਚ ਇਹੋ ਤੇ ਫਾਇਦਾ ਇਹੋ ਜਿਹੀਆਂ ਚੀਜ਼ਾਂ ਦਾ।
ਠੀਕ ਆ, ਠੀਕ ਆ, ਸਮਝਦਾ ਮੈਂ ਸਾਰੀ ਗੱਲ।
ਆਹੋ, ਚੱਲ।
ਚੱਲ, ਨਾਲੇ ਝੂਟਾ ਦਵਾ ਲਿਆਉਣਾ।
ਆਹੋ, ਮੈਂ ਨਿਆਣੀ ਜਿਹਨੇ ਹੂਟੇ ਲੈਣੇ ਨੇ। ਦਵਾਈ ਮਾਰਿਆ ਮੈਂ ਡਈ ਆ ਵੀ ਦਵਾਈ ਲਿਆਉਣੀ ਤੇ ਚੱਲ ਗੱਡੀ ਤੇ ਤੁਰ ਜੰਨੇ ਆ।
ਉਹ ਮੀਂਹ ਦੇ ਵਿੱਚ ਹੂਟਾ ਹੀ ਹੁੰਦਾ ਵਾ ਮਾਤਾ।
ਚੱਲ ਹੂਟਾ ਹੀ ਸਹੀ ਭਰਾਵਾ। ਚੱਲ ਮੋੜ ਗੱਡੀ ਤੂੰ, ਮੈਂ ਗੇਟ ਖੋਲਾਂ।
ਇਹ ਵਾਰ ਤੇ ਮੀਂਹ ਦੇ ਵਿੱਚ ਕਿੱਥੇ ਚੱਲ ਗਏ ਆ? ਨਾ ਦੱਸ ਕੇ ਗਏ ਆ। ਕਰਦੇ ਮਰਜ਼ੀਆਂ ਤੇ ਕਰਦੇ ਰਹਿਣ, ਮੈਨੂੰ ਕੀ ਲੱਗੇ ਇਹਨਾਂ ਦੇ ਨਾਲ। ਏਡੀ ਛੇਤੀ ਇਹਨਾਂ ਨੇ ਰੋਟੀ ਖਾ ਲਈ ਹੋਊਗੀ? ਜੇ ਇਹਨਾਂ ਨੇ ਰੋਟੀ ਖਾਧੀ ਵੀ ਹੋਈ ਨਾ, ਤੇ ਇਹਨਾਂ ਨੇ ਤੇ ਏਸੀ ਵਾਲੇ ਕਮਰੇ 'ਚੋਂ ਭਾਂਡੇ ਨਹੀਂ ਜੂਠੇ ਕੱਢੇ ਹੋਣੇ। ਉਹ 'ਚ ਤੇ ਸਮੈਲ ਵੜ ਜਾਣੀ ਝੱਟ ਹੀ ਕਮਰੇ ਦੇ ਵਿੱਚ। ਝਾੜੂ ਮੈਂ ਬਾਅਦ 'ਚ ਲਾਉਂਦੀ ਆ, ਪਹਿਲਾਂ ਜਾ ਕੇ ਭਾਂਡੇ ਚੁੱਕਾਂ। ਰੋਟੀ ਖਾਣ ਤੋਂ ਬਿਨਾਂ ਤੇ ਕਦੀ ਵੀ ਨਹੀਂ ਬਾਹਰ ਜਾ ਸਕਦੇ।
ਉਹ ਸਬਜ਼ੀਆਂ ਕਿੱਥੋਂ ਆਉਣ? ਮੀਂਹ ਤੇ ਰੋਜ਼ ਵਰ੍ਹੀ ਜਾਣ ਡਿਆ। ਨਾਲੇ ਤੂੰ ਕੱਲ੍ਹ ਵੇਖ ਕੇ ਹੀ ਆਇਆ ਨਾ, ਉਹ ਜਿਹੜੇ ਵਿਚਾਰੇ ਸੜਕਾਂ ਤੇ ਬੈਠੇ, ਕੀ ਹਾਲਾਤ ਹੋਇਆ ਉਹਨਾਂ ਦਾ।
ਆਹੋ ਬਾਪੂ ਜੀ, ਕੱਲ੍ਹ ਵੇਖ ਕੇ ਤੇ ਆਪਣੇ ਅੱਖੀਂ ਆਏ ਆਂ। ਕਿਤੇ ਵੇਖ ਕੇ ਰੋਣਾ ਆਉਂਦਾ ਵਾ, ਜੋ ਉੱਥੇ ਹਾਲਾਤ ਬਣੇ ਆ। ਅਸੀਂ ਤੇ ਫਿਰ ਵੀ ਸੁੱਕ ਪੁੱਕੇ ਬੈਠੇ ਆਂ ਨਾ, ਮਾੜਾ ਮਾੜਾ ਢਿੱਡ ਭਰੀ ਜਾਣ ਡਏ ਆਂ। ਉੱਥੇ ਤਾਂ ਉਹ ਵੀ ਨਸੀਬ ਹੋਣ ਡਿਆ। ਘਰਾਂ ਦੇ ਅੰਦਰ ਪਾਣੀ ਵੜ ਗਿਆ ਵਾ। ਜਿਹੜੇ ਘਰ ਖੜ੍ਹੇ ਆ ਨਾ, ਉਹ ਰਹਿਣ ਦੇ ਲਾਇਕ ਹੀ ਨਹੀਂ ਰਹੇ ਹੈਗੇ।
ਅਸੀਂ ਤੇ ਫੇਰ ਆਹਨੇ ਵੀ ਸਾਡੀ ਜਿਹੜੀ ਧਰਤੀ ਆ ਨਾ, ਇਹ ਗੁਰੂਆਂ ਪੀਰਾਂ ਦੀ ਬਹੁਤ ਵੱਧ ਕੇ ਧਰਤੀ ਆ, ਜਿਹੜੇ ਇਹ ਥਾਂ ਤੇ ਸਾਨੂੰ ਜਨਮ ਦਿੱਤਾ ਰੱਬ ਨੇ। ਫੇਰ ਵੀ ਅਸੀਂ ਥੋੜ੍ਹੀ ਬਾਹਲੀ ਆਪਣੇ ਢਿੱਡ 'ਚ ਪਾਉਣੇ ਹੀ ਆ। ਉਹਨਾਂ ਦਾ ਕੀ ਹਾਲ, ਮਾਲ ਵੀ ਭੁੱਖਾ ਆ, ਆਪ ਵੀ ਨਿਆਣੇ ਜੀਏ ਜਾਂ ਤੇ ਕੀ ਕਰਦੇ ਹੋਣਗੇ ਉਹ ਲੋਕ?
ਡੰਗਰ ਵੀ ਭੁੱਖੇ ਆ, ਮਾੜਾ ਮੋਟਾ ਤੂੜੀ ਤੰਦ ਜਿਹੜਾ ਸੇਵਾ ਜਾਣ ਡਿਆ ਵਾ, ਉਹ ਖਾ ਕੇ ਗੁਜ਼ਾਰਾ ਕਰਨ ਡੇ ਆ। ਪਰ ਇੱਕ ਗੱਲ ਬਾਪੂ ਜੀ ਵੇਖੀ ਆ, ਸੇਵਾਦਾਰਾਂ ਦੀ ਉੱਥੇ ਕੋਈ ਕਮੀ ਨਹੀਂ ਹੈਗੀ। ਸਾਰੇ ਪੰਜਾਬ 'ਚੋਂ ਇਹਨਾਂ ਸੇਵਾ ਪਹੁੰਚਦੀ ਆ। ਪੰਜਾਬੀਆਂ ਨੇ ਪੰਜਾਬੀਆਂ ਦਾ ਸਾਥ ਦੇਣਾ ਵਾ, ਹੋਰ ਕਿਸੇ ਤੇ ਕੋਈ ਆਸ ਨਹੀਂ ਹੈਗੀ ਆਪਾਂ ਨੂੰ।
ਤੇ ਦੇਣ ਵੀ ਪੰਜਾਬੀ ਭਰਾ ਹੀ ਦੇਣ ਡਏ ਆ ਸਾਰਾ, ਦੂਜਿਆਂ ਦਾ ਤੇ ਕੋਈ ਆਸਰਾ ਨਹੀਂ ਗਾ। ਉਹ ਤੇ ਪਾ ਲਈਆਂ ਟੋਪੀਆਂ ਤੇ ਬੈਠੇ ਅਰਮਾਨਾਂ ਦੇ ਨਾਲ।
ਬਾਕੀ ਬਾਪੂ ਜੀ, ਇੱਕ ਗੱਲ ਮੈਂ ਕੱਲ੍ਹ ਵੇਖੀ ਆ, ਜਿਹੜੇ ਤੇ ਨਾ ਭੈਣ ਭਰਾਵਾਂ ਨੂੰ ਲੋੜ ਵਾ, ਅਸਲ ਵਿੱਚ ਲੋੜਵੰਦ ਆ, ਉਹਨਾਂ ਤੱਕ ਰਾਸ਼ਨ ਘੱਟ ਪਹੁੰਚ ਰਿਹਾ ਵਾ, ਪਰ ਜਿਹੜੇ ਉਦਾਂ ਹੀ ਬੈਠੇ ਆ ਨਾ ਉੱਥੇ, ਸਿਰਫ ਆਪਣਾ ਘਰ ਹੀ ਭਰ ਰਹੇ ਆ, ਉਹ ਸਾਰਾ ਕੁਝ ਲੁੱਟ ਕੇ ਲੈ ਜਾਂਦੇ ਉੱਥੋਂ।
ਉਹ ਕਈ ਹੈਗੇ ਵੀ ਇਹੋ ਜਿਹੇ ਵੀ ਘਰ ਹੀ ਭਰਨ ਡੇ ਆਪਣੇ, ਪਤਾ ਨਹੀਂ ਵੀ ਇਹ ਕਿੰਨਾ ਕੁ ਚਿਰ ਹੜ੍ਹ ਨੇ ਰਹਿਣਾ। ਇਹ ਤੇ ਦਿਨਾਂ ਦੀ ਮਾਰ ਵਾ, ਚਲੋ ਉਹਨਾਂ ਨੂੰ ਜਿਨ੍ਹਾਂ ਨੂੰ ਪੈ ਗਈ, ਉਹਨਾਂ ਨੂੰ ਪਤਾ ਵਾ। ਤੇ ਆਹ ਲੋਕੀ ਤਾਂ ਆਪਣੇ ਘਰਾਂ ਨੂੰ ਡਏ ਵੀ ਅਸੀਂ ਪਤਾ ਨਹੀਂ ਇਹਦੇ ਨਾਲ ਕਿੰਨੇ ਕੁ ਅਮੀਰ ਹੋ ਜਾਣਾ।
ਸਾਨੂੰ ਪਤਾ ਵਾ ਆਪਾਂ ਟਰਾਲੀ ਜਿਹੜੀ ਆ ਨਾ, ਕਿੱਦਾਂ ਸਹੀ ਟਿਕਾਣੇ ਤੇ ਲੈ ਕੇ ਗਏ ਆ। ਉੱਥੋਂ ਦੇ ਵੀਰਾਂ ਨੂੰ ਆਖਿਆ ਵੀ ਸਾਨੂੰ ਤੁਸੀਂ ਦੱਸੋ ਸਹੀ ਵੀ ਕਿਹੜੇ ਇਲਾਕੇ 'ਚ ਲੋੜ ਆ, ਕਿਹੜੇ ਪਿੰਡ 'ਚ ਲੋੜ ਵਾ। ਫਿਰ ਉੱਥੋਂ ਤੱਕ, ਉਸ ਪਿੰਡ ਤੱਕ ਪਹੁੰਚ ਕੇ ਤੇ ਫਿਰ ਜਾ ਕੇ ਉੱਥੇ ਸੇਵਾ ਕੀਤੀ ਆ। ਤੇ ਵਾਕਈ ਉਹ ਪਿੰਡ ਜਿਹੜੇ ਆਖਣ ਡੇ ਸੀ ਵੀ ਸਾਡੇ ਤੱਕ ਕੋਈ ਪਹੁੰਚਿਆ ਹੈ ਨਹੀਂ ਆ, ਪਿੱਛੇ ਪਿੱਛੇ ਰਾਸ਼ਨ ਮੁੱਕ ਜਾਂਦਾ ਰਿਹਾ ਵਾ।
ਉਹ ਰਾਸ਼ਨ ਪਿੱਛੋਂ ਜਾਣ ਵੀ ਨਹੀਂ ਦਿੰਦੇ ਗਾਂਹ, ਜਿਹੜੇ ਜਮਾਖੋਰੂ ਲੋਟੂ ਹੋਏ ਆ, ਉਹ ਹੀ ਨਹੀਂ ਗਾਂਹ ਲੰਘਣ ਦਿੰਦੇ।
ਇਹ ਤੇ ਚੱਲ ਹੁਣ ਜਿਹੜੇ ਸੇਵਾਦਾਰ ਕਰ ਰਹੇ ਆ ਸੇਵਾ, ਜਾਂ ਜਿਹੜੇ ਵੀ ਸੇਵਾ ਭੇਜਦੇ, ਰਸਦ ਭੇਜਦੇ ਆ, ਉਹ ਥੋੜ੍ਹਾ ਬਹੁਤਾ ਸੋਚਣ ਵੀ ਅਸੀਂ ਲੋੜਵੰਦ ਤੱਕ ਚੀਜ਼ ਪਹੁੰਚਾਉਣੀ ਆ। ਬਾਕੀ ਜਿੱਥੋਂ ਤੱਕ ਟਰੈਕਟਰ ਟਰਾਲੀਆਂ ਪਹੁੰਚ ਸਕਦੀਆਂ ਵਾ, ਉੱਥੋਂ ਤੱਕ ਤੇ ਰਾਸ਼ਨ ਪਹੁੰਚ ਗਿਆ ਵਾ, ਪਰ ਜਿਹੜੇ ਅੱਗੇ ਘਰ ਜਿਹੜੇ ਪਾਣੀ ਵਿੱਚ ਡੁੱਬੇ ਆ ਪਿੰਡ, ਉੱਥੋਂ ਤੱਕ ਤੇ ਕਿਸ਼ਤੀਆਂ ਜਾ ਸਕਦੀਆਂ ਵਾ, ਤੇ ਉਹ ਆਪਣੇ ਕੋਲ ਹੈ ਨਹੀਂ ਆ। ਜਿਹੜੀਆਂ ਮਾੜੀਆਂ ਮੋਟੀਆਂ ਸਰਕਾਰ ਕੋਲ ਹੈਗੀਆਂ ਵਾ, ਉਹ ਸਰਕਾਰ ਦੀ ਮਰਜ਼ੀ ਦੇ ਹਿਸਾਬ ਨਾਲ ਚੱਲਦੀਆਂ ਵਾ।
ਉਹਨਾਂ ਲੋਕਾਂ ਦਾ ਤਾਂ ਫਿਰ ਬਹੁਤ ਹੀ ਮੰਦਾ ਹਾਲ ਹੋਣਾ ਵਿਚਾਰਿਆਂ ਦਾ।
ਬਾਪੂ ਜੀ, ਉੱਥੋਂ ਤੱਕ ਪਹੁੰਚਿਆ ਹੀ ਨਹੀਂ ਗਿਆ, ਇੰਨਾ ਪਾਣੀ ਆ ਉੱਥੇ।
ਕੀ ਕਰਦੇ ਹੋਣਗੇ ਲੋਕ, ਕੀ। ਕਈ ਤੇ ਨਿਆਣੇ ਵੀ ਵਿਚਾਰੇ ਉੱਥੇ ਹੀ ਕੋਠਿਆਂ ਤੇ ਚੜ੍ਹੇ ਆ।
ਕਈ ਵਾਰ ਜਿਹੜੇ ਕੰਮ ਦਾ ਪਤਾ ਨਾ ਹੋਏ, ਉਹ ਕਰਨਾ ਪੈ ਜਾਂਦਾ ਵਾ। ਹੁਣ ਮੇਰੇ ਖਿਆਲ ਨਾਲ ਪਿੰਡ ਪਿੰਡ ਜਿਹੜੇ ਆ ਨਾ, ਆਹ ਕਿਸ਼ਤੀਆਂ ਵੀ ਰੱਖਣੀਆਂ ਪੈਣੀਆਂ ਵਾ, ਜਿਹੋ ਜਿਹੇ ਹਾਲਾਤ ਹੋਏ ਆ। ਆਹ 2-3 ਸਾਲ ਤੇ ਲਗਾਤਾਰ ਹੋ ਗਏ ਹੜ੍ਹ ਆਈ ਜਾਣ ਡੇ ਆ।
ਇਹ ਜਾਪਦੀਆਂ ਪਿੰਡਾਂ 'ਚ ਵੀ ਕਿਸ਼ਤੀਆਂ ਬਣਵਾਉਣੀਆਂ ਹੀ ਪੈਣੀਆਂ ਵਾ।
ਆਹ ਜਿਹੜੇ ਪਿੰਡ ਹੜ੍ਹ ਦੀ ਮਾਰ ਹੇਠ ਆ ਜਾਂਦੇ ਆ, ਉਹਨਾਂ ਨੂੰ ਆਪਣੇ ਪੱਧਰ ਤੇ ਵੀ ਸੋਚਣਾ ਚਾਹੀਦਾ ਵਾ। ਤੇ ਸਰਕਾਰ ਨੂੰ ਵੀ ਚਾਹੀਦਾ ਵੀ ਹਰੇਕ ਪਿੰਡ ਵਿੱਚ ਘੱਟੋ ਘੱਟ ਇੱਕ ਕਿਸ਼ਤੀ ਤੇ ਹੋਏ, ਘੱਟੋ ਘੱਟ ਭੁੱਖਾ ਤੇ ਨਾ ਕੋਈ ਰਵੇ।
ਇਹ ਕੰਮ ਚਾਹੀਦਾ ਆਪਣੇ ਪਿੰਡ ਦੀਆਂ ਪੰਚਾਇਤਾਂ ਨੂੰ ਏਕਾ ਕਰਕੇ ਤੇ ਇਹੋ ਜਿਹਾ ਮਤਾ ਪਾਸ ਕਰਨ ਵੀ ਇੱਕ ਜਾਂ ਦੋ ਕਿਸ਼ਤੀ ਹਰ ਪਿੰਡ ਦੇ ਵਿੱਚ ਬਣਨੀ ਚਾਹੀਦੀ।
ਵੇਖਿਆ ਤੇ ਸਾਡੇ ਕੋਲ ਵੀ ਨਹੀਂ ਆਂਦਾ, ਸਾਡਾ ਵੀ ਜੀਅ ਕਰਦਾ ਵੀ ਗਾਂਹ ਤੱਕ ਚੱਲੀਏ, ਪਰ ਪਾਣੀ ਦੀ ਮਾਰ ਹੀ ਬੜੀ ਆ, ਉੱਥੇ ਟਰੈਕਟਰ ਜਾ ਹੀ ਨਹੀਂ ਸਕਦਾ ਹੈਗਾ।
ਹੁਣ ਕਿਸ਼ਤੀਆਂ ਕੋਲੋਂ ਗੱਲ ਰਹਿ ਗਈ ਸਾਰੀ।
10-10, 15-15 ਫੁੱਟ ਪਾਣੀ ਚੜ੍ਹ ਗਿਆ ਤੇ ਉੱਥੇ ਜਾ ਵੀ ਕਿੱਦਾਂ ਹੋਣਾ ਵਾ?
ਉੱਥੇ ਜਿੰਨੀਆਂ ਵੀ ਸੇਵਾ ਸੰਸਥਾਵਾਂ ਲੱਗੀਆਂ ਵਾ ਨਾ, ਜਿੰਨੇ ਵੀ ਮੁੰਡੇ ਆਪਣੇ ਕੰਮ ਕਰਨ ਡਏ ਸੇਵਾ ਦਾ, ਸਾਰੇ ਇਹੋ ਗੱਲ ਕਹਿੰਦੇ ਆ ਵੀ ਕਿਸ਼ਤੀਆਂ ਕੋਲੋਂ ਮਾਰ ਖਾਣ ਡਏ, ਸਾਡੇ ਕੋਲ ਬੇੜੀਆਂ ਹੋਣ ਤੇ ਆਪਾਂ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਸਿੱਧਾ ਜਾਈਏ ਪਿੰਡਾਂ ਤੱਕ ਤੇ ਪਹੁੰਚ ਕਰੀਏ, ਜਿਹੜੇ ਫਸੇ ਉਹਨਾਂ ਨੂੰ ਕੱਢ ਕੇ ਲਿਆਈਏ ਤੇ ਜਿਹੜੇ ਲੋੜਵੰਦ ਲੰਗਰ ਵਾਲੇ ਉਹਨਾਂ ਨੂੰ ਲੰਗਰ ਛਕਾ ਕੇ ਆਈਏ। ਪਰ ਹੱਥ ਹੀ ਕੁਛ ਨਹੀਂ ਹੁੰਦਾ ਉੱਥੇ।
ਜਿਹੜੇ ਵਿਚਾਰੇ ਉਹ ਆਂਹਦੇ ਹੋਣਗੇ ਵੀ ਸਾਨੂੰ ਕਿਸ ਤਰ੍ਹਾਂ ਕੱਢ ਕੇ ਲੈ ਜਾਣ, ਰਾਸ਼ਨ ਪਾਣੀ ਨੇ ਤੇ ਖਾਧੀ ਕੜੀ ਹੈ। ਜਿਹੜਾ ਹਾਲਾਤ ਹੁਣ ਹੋਏ ਆ ਨਾ, ਇਹ 1988 'ਚ ਹੋਏ ਸੀ ਤੇ ਉਦੋਂ ਦੇ ਲੋਕ ਜਿਹੜੇ ਆ ਮਸਾਂ ਹੁਣ ਆਪਣੇ ਪੈਰਾਂ ਤੇ ਖਲੋਣ ਲੱਗੇ ਸੀ ਤੇ ਫੇਰ ਉਹੀ ਹਾਲ ਹੋ ਗਿਆ।
ਬਾਪੂ ਜੀ, ਇੱਕ ਬੰਦਾ ਸਾਰੀ ਜ਼ਿੰਦਗੀ ਵਿੱਚ ਨਾ ਮਸਾਂ ਇੱਕ ਵਾਰੀ ਘਰ ਬਣਾ ਸਕਦਾ ਵਾ, ਤੇ ਜਿਨ੍ਹਾਂ ਨੂੰ ਹੁਣ ਫੇਰ ਘਰ ਬਣਾਉਣੇ ਪੈਣੇ ਆ, ਉਹਨਾਂ ਨੇ ਕਿੱਥੋਂ ਪੈਰਾਂ ਸਿਰ ਹੋ ਜਾਣਾ ਵਾ? ਮੈਂ ਤੇ ਇੱਕੋ ਗੱਲ ਕਹਿੰਦਾ ਵਾਂ ਵੀ ਰੱਬ ਹੀ ਆ ਜੇ ਹੁਣ ਮਿਹਰ ਕਰ ਦੇ ਤੇ, ਨਹੀਂ ਤੇ ਸਰਕਾਰਾਂ ਨੇ ਕੁਛ ਨਹੀਂ ਕਰਕੇ ਦੇਣਾ ਹੈਗਾ।
ਪੁੱਤ, ਰੱਬ ਗਾੜੀ ਕਾਹਦਾ ਜ਼ੋਰ ਵਾ? ਸਿਆਣਿਆਂ ਐਵੇਂ ਨਹੀਂ ਆਖਿਆ, ਬੰਦਾ ਜ਼ੋਰ ਚ ਆਇਆ ਨਹੀਂ ਮਾਣ, ਤੇ ਉਹ ਤੇ ਫੇਰ ਪਰਮਾਤਮਾ ਵਾ, ਉਹ ਜੋ ਮਰਜ਼ੀ ਕਰ ਸਕਦਾ ਵਾ।
ਅਸੀਂ ਤੇ ਬਸ ਇਹੋ ਅਰਦਾਸ ਹੀ ਕਰ ਸਕਦੇ ਆਂ ਵੀ ਰੱਬਾ, ਹੁਣ ਤੇ ਪੰਜਾਬ ਦਾ ਤੂੰ ਹੀ ਵਾਲੀ ਵਾਰਸ ਆ।
ਉਹੋ ਹੀ ਆ, ਪਰਮਾਤਮਾ ਹੀ ਆ। ਹਰ ਇੱਕ ਦਾ ਉਹਦੇ ਵੱਲ ਧਿਆਨ ਹੋਵੇ ਨਾ ਤੇ ਫੇਰ ਹੀ ਬੰਦਾ ਪੈਰਾਂ ਸਿਰ ਰਹਿੰਦਾ ਵਾ, ਨਹੀਂ ਤੇ ਨਹੀਂ ਰਹਿੰਦਾ।
ਸੱਚੇ ਪਾਤਸ਼ਾਹ, ਤੂੰ ਸਰਬੱਤ ਦਾ ਹੀ ਭਲਾ ਕਰ।
ਹਾਂ, ਹਰ ਇੱਕ ਦਾ ਹੀ ਕਰ। ਅਸੀਂ ਆਹਨੇ ਅਸੀਂ ਰਾਤ ਨੂੰ ਰੋਟੀ ਖਾ ਕੇ ਸੌਂਦੇ ਤੇ ਉਹ ਵੀ ਆਪਣੇ ਘਰੋਂ ਘਰੀ ਨਾ ਉਸ ਤਰ੍ਹਾਂ ਹੀ ਆਪਣੇ ਘਰਾਂ ਨੂੰ ਜਾਣ ਫੇਰ ਵਾਪਸ, ਤੇ ਮਹਾਰਾਜ ਉਹਨਾਂ ਨੂੰ ਆਪਣੇ ਘਰਾਂ 'ਚ ਹੀ ਢੋਈ ਦਵੇ।
ਰੋਟੀ ਤੇ ਇਹ ਖਾ ਕੇ ਨਹੀਂ ਗਏ। ਫੋਨ ਇੱਥੇ ਚਾਰਜ ਲੱਗਾ ਰਹਿ ਗਿਆ। ਇਹਨਾਂ ਨੂੰ ਕਿਤੇ ਚੇਤਾ ਹੀ ਭੁੱਲ ਗਿਆ ਫੋਨ ਨਾਲ ਖੜਨ ਦਾ। ਚੱਲ ਚੰਗਾ ਸਗੋਂ, ਹੁਣ ਮੈਂ ਇੱਦਾਂ ਕਰਦੀ ਆਂ, ਮੰਮੀ ਨੂੰ ਫੋਨ ਲਾ ਕੇ ਨਾ ਜਿਹੜੀਆਂ ਗੱਲਾਂ ਇੱਥੇ ਹੋਈਆਂ ਸਾਰੀਆਂ ਦੱਸ ਦਿੰਦੀ ਆਂ। ਉੱਦਾਂ ਤੇ ਮੇਰੇ ਸਿਰਹਾਣੇ ਖਲੋਤੇ ਰਹਿੰਦੇ ਆ, ਮੈਨੂੰ ਕੋਈ ਗੱਲ ਹੀ ਨਹੀਂ ਕਰਨ ਦਿੰਦੇ। ਹੁਣ ਗੱਲਾਂ ਕਰਦੀ ਆਂ ਨਾ ਸਾਰੀਆਂ ਮੰਮੀ ਦੇ ਨਾਲ।
ਹੈ ਵੇ, ਉਹ ਪੈਸੇ ਕਢਾਉਣ ਵਾਲਾ ATM card ਕੀ ਆਂਹਦੇ ਨੇ, ਉਹ ਲਿਆਂਦਾ ਈ?
ਉਹ ਨਹੀਂ ਮੰਮੀ, ਮੈਂ ਨਹੀਂ ਲਿਆਂਦਾ। ਤੂੰ ਲਏ ਨਹੀਂ ਪੈਸੇ ਥੋੜ੍ਹੇ ਬਹੁਤੇ ਨਾਲ?
ਨਾ, ਮੈਂ ਨਹੀਂ ਲਏ। ਮੈਂ ਕਿਹਾ ਤੂੰ ਫੋਨ ਦੇ ਉੱਤੋਂ ਕਰ ਦੇਨਾ ਹੁੰਨਾ ਕੀ।
ਉਹ ਲੈ, ਫੋਨ ਨੂੰ ਚਾਰਜ ਲਾਇਆ ਸੀ ਘਰ ਤੇ ਉੱਥੇ ਚਾਰਜ ਲੱਗਾ ਰਹਿ ਗਿਆ ਈ ਉਹ।
ਹੱਦ ਹੋ ਗਈ ਤੇਰੇ ਵਾਲੀ। ਉਹ ਭਾਵੇਂ ਫੋਨ ਫੜ ਕੇ ਤੇ ਸਾਰੀਆਂ ਗੱਲਾਂ ਮਾਂ ਨੂੰ ਦੱਸ ਦੇ।
ਉਹ ਨਹੀਂ ਦੱਸਦੀ ਮਾਤਾ, ਐਵੇਂ ਟੈਨਸ਼ਨ ਨਾ ਲੈ।
ਤੈਨੂੰ ਕੀ ਪਤਾ ਪੁੱਤਰ ਉਹਦਾ?
ਉਹ ਮੈਨੂੰ ਉਹਦਾ ਸਾਰਾ ਹੀ ਪਤਾ ਵਾ ਮੰਮੀ, ਇਸੇ ਕਰਕੇ ਆਪਾਂ ਫੋਨ ਦਾ ਲੌਕ ਹੀ ਬਦਲਤਾ। ਆਪਾਂ ਪਾਸਵਰਡ ਹੋਰ ਲਾਤਾ ਉਹਨੂੰ। ਉਹਨੂੰ ਪਹਿਲਾਂ ਪਾਸਵਰਡ ਪਤਾ ਸੀ, ਹੁਣ ਵਾਲਾ ਪਤਾ ਹੀ ਨਹੀਂ, ਦੱਸਿਆ ਹੀ ਨਹੀਂ ਮੈਂ।
ਕੱਚੀਆਂ ਗੋਲੀਆਂ ਨਹੀਂ ਖੇਡੀਆਂ ਤੇਰੇ ਪੁੱਤ ਨੇ ਮੰਮੀ, ਮੈਂ ਸਭ ਜਾਣਦਾ। ਹੁਣ ਇਹ ਥੋੜੀ ਕਿ ਅੱਜ ਚਾਰਜ ਲੱਗਾ ਰਹਿ ਗਿਆ ਉੱਥੇ। ਕਈ ਯਾਰ ਬੰਦਾ ਉਦਾਂ ਵੀ ਤੇ ਭੁੱਲ ਭੁਲੇਖੇ ਦੇ ਨਾਲ ਉੱਥੇ ਪਿਆ ਰਹਿ ਹੀ ਜਾਂਦਾ ਵਾ। ਇਹੋ ਜਿਹੀ ਦਾ ਕੀ ਲੈਣਾ, ਮੈਂ ਸੁੱਤਾ ਹੋਵਾਂ ਤੇ ਮੇਰਾ ਫੋਨ ਫੜ ਕੇ ਤੇ ਖੋਲ ਕੇ ਲੌਕ ਤੇ ਸਾਰੀਆਂ ਦੱਸ ਦੇ।
ਆਹੋ।
ਇਸੇ ਕਰਕੇ ਆਪਾਂ ਲੌਕ ਚੇਂਜ ਕਰ ਲਿਆ।
ਤਾਂ ਵੀ ਚੰਗਾ ਕੀਤਾ ਈ।
ਆਹੋ।
ਨਹੀਂ ਤੇ ਮੈਂ ਤਾਂ ਡਰ ਹੀ ਗਈ ਹਾਂ ਵੀ ਉਹਨੇ ਤਾਂ ਸਾਰੀਆਂ ਗੱਲਾਂ ਦੱਸ ਛੱਡੀਆਂ ਹੋਣੀਆਂ।
ਉਹ ਨਹੀਂ ਦੱਸਦੀ, ਪਰ ਮਾਤਾ ਤੂੰ ਥੋੜੇ ਬਹੁਤੇ ਪੈਸੇ ਦੇ ਨਾਲ ਲੈ ਲਿਆ ਕਰ, ਤੁਰਨ ਲੱਗੀ ਏਦਾਂ ਨਾ ਕਰਿਆ ਕਰ।
ਵੇ ਮੈਨੂੰ ਕੀ ਪਤਾ, ਮੈਂ ਤਾਂ ਤੇਰੇ ਭੁਲੇਖੇ ਰਹੀ ਆ। ਚੱਲ ਹੁਣ ਲੈ ਆਉਨੇ, ਫੜ ਲਿਆ ਚੱਲ ਕੇ।
ਤੇ ਹੁਣ
ਪਾਸਵਰਡ ਨਹੀਂ ਲੱਗਣ ਡਿਆ। ਮੈਨੂੰ ਪਤਾ ਇਹਨਾਂ ਨੇ ਕਿਹੜਾ ਪਾਸਵਰਡ ਰੱਖਿਆ ਹੋਣਾ। ਹਾਏ।
ਉਹ ਮੰਮੀ ਕੋਈ ਗੱਲ ਨਹੀਂ, ਸੌਦੇ ਵਾਲੇ ਉੱਥੇ ਪੈਸੇ ਲਿਖਾਵਾਂਗੇ, ਇਕੱਠੇ ਹੀ ਦੇ ਦਾਂਗੇ ਉਹਨੂੰ।
ਵੇ ਸੌਦੇ ਵਾਲੇ ਕਿੱਥੋਂ ਲਿਖਾਏਗਾ, ਤੇ ਜਿਹੜੀ ਮੈਂ ਦਵਾਈ ਲਿਆਉਣੀ ਹੈ, ਤੇ ਨਾਲੇ ਘਰ ਕੋਈ ਪੈਸਾ ਹੈ ਨਹੀਂਗਾ, ਪੈਸੇ ਅੱਜ ਕਢਾ ਕੇ ਲਿਆਉਣੇ ਹਨ। ਚੱਲ ਹੁਣ ਇੱਥੋਂ ਮੋੜ ਲੈ ਕਿ ਸਿੱਧੀ ਧੁੱਸ ਦੇਈ ਜਾਣਾ, ਤੁਰਿਆ ਜਾਣਾ ਵਾ?
ਉਹ ਮੋੜ ਲੈਣਾ ਵਾ ਮਾਤਾ, ਤੂੰ ਵੀ ਕਹਿਣਾ ਹੁੰਦਾ ਵਾ ਵੀ ਪਹਿਲਾਂ ਨਹੀਂ ਚੇਤਾ ਕਰਾਉਣਾ। ਆਹ
ਨਹੀਂ ਤੇ ਮੈਨੂੰ ਕੀ ਪਤਾ ਵੀ ਤੂੰ ਪਰਸ ਕਾਟ ਆਪਣਾ ਸਾਰਾ ਘਰ ਹੀ ਛੱਡ ਆਇਆ ਅੱਜ। ਅੱਗੇ ਪਿੱਛੇ ਤੂੰ ਕਦੀ ਵਸਾਹ ਨਹੀਂ ਖਾਦਾ ਇਹਨਾਂ ਚੀਜ਼ਾਂ ਦਾ।
ਤੇ ਜੇ ਵਸਾਹ ਨੂੰ ਕਿਹੜਾ ਨਾਲੇ ਉੱਥੇ ਮੈਂ ਚੱਲ, ਨਾਲੇ ਹੁਣ ਉੱਥੇ ਜਾ ਕੇ ਇਹ ਵੇਖਦੇ ਆ ਭਲਾ ਫੋਨ ਨਾਲ ਪੰਗੇ ਪੁੰਗੇ ਤੇ ਨਹੀਂ ਲੈਣ ਡਈ, ਉਹਦਾ ਵੀ ਪਤਾ ਲੱਗ ਜੂ ਸਾਨੂੰ।
ਆਹ ਆਹੋ, ਇਹ ਵੀ ਗੱਲ ਠੀਕ ਹੈ, ਉਹ ਨਾ ਮੈਂ ਫੋਨ ਤੇਰਾ ਖੋਲ ਕੇ ਲਾ ਕੇ ਤੇ ਮਾਂ ਨਾਲ ਸਾਰੀਆਂ ਗੱਲਾਂ ਕਰਦੀ ਹੋਏ।
ਖੋਲਣਾ ਸ਼ਿਕੂ ਆ, ਦੱਸਿਆ ਤਾਂ ਹੈਗਾ ਤੁਹਾਨੂੰ ਲੌਕ ਬਦਲਿਆ ਵਾ ਉਹਦਾ।
ਕਿੱਡਾ ਭੈੜਾ ਆ, ਕਿੱਡੀ ਛੇਤੀ ਪਾਸਵਰਡ ਚੇਂਜ ਕੀਤਾ ਕਿ ਕਿਤੇ ਇਹਦੇ ਹੱਥ ਫੋਨ ਨਾ ਲੱਗ ਜੇ ਤੇ ਸਾਰੀ ਗੱਲ ਆਪਣੀ ਮਾਂ ਨੂੰ ਨਾ ਦੱਸ ਦੇ। ਝੱਟ ਮੰਗਣੀ ਤੇ ਭੱਟ ਵਿਆਹ ਦਾ ਤੇ ਆਈਓ ਪੰਗਾ ਆ, ਜੀਆਂ ਦਾ ਪਤਾ ਹੀ ਨਹੀਂ ਲੱਗਦਾ। ਨਵਾਂ ਨਵਾਂ ਤੇ ਬੜਾ ਸਾਊ ਲੱਗਦਾ ਸੀ ਤੇ ਹੁਣ ਵੇ ਮਾਂ ਪੁੱਤ ਕਿੰਨੇ ਮੀਸਣੇ ਨਿਕਲੇ ਆ।
ਨਹੀਂ ਦੋਹਰੇ ਲਾਉ ਨਹੀਂ ਉਹਨੂੰ ਖੋਲਣ ਦੀ ਜਾਚ?
ਉਹ ਨਹੀਂ ਖੁੱਲਦਾ ਹੁੰਦਾ ਮਾਤਾ ਜਦੋਂ ਚੇਂਜ ਕਰ ਦਈਏ ਪਾਸਵਰਡ। ਚੱਲ ਉੱਤਰ, ਗੇਟ ਖੋਲ ਤੂੰ।
ਖਲੋ ਜਾ, ਖੋਲਣੀ ਆ। ਉੱਤੋਂ ਮੀਂਹ ਪੈਣ ਡਿਆ ਤੇ ਇਹਦਾ ਚੇਤਾ ਵੀ ਇਹੋ ਜਿਹਾ ਹੀ ਏ। ਅੱਗੇ ਪਿੱਛੇ ਨੇ ਕਦੇ ਵਸਾਹ ਨਹੀਂ ਖਾਦਾ ਆਪਣੇ ਕਾਟਾਂ ਦਾ ਤੇ ਪਰਸਾਂ ਦਾ।
ਫੇਰ ਲਾ ਕੇ ਵੇਖਾਂ ਇੱਕ ਵਾਰੀ।
ਹੂੰ।
ਕਰ ਲਈ ਗੱਲ ਫਿਰ ਮੰਮੀ ਨਾਲ? ਓਹੋ, 5 ਮਿੰਟ ਦਾ ਟਾਈਮ। ਲੋਕ ਨਹੀਂ ਖੁੱਲ੍ਹਾ ਹਨਾ, ਨਹੀਂ ਤੇ ਤੂੰ ਆਪਣੀ ਮੰਮੀ ਨਾਲ ਸਾਰੀਆਂ ਗੱਲਾਂ ਕਰ ਲੈਣੀਆਂ ਸੀ। ਚੱਲ ਉੱਦਾਂ ਤਾਂ ਤੇਰੀ ਗੱਲ ਹੋ ਜਾਂਦੀ ਤੇ ਚੰਗੀ ਗੱਲ ਸੀ ਹਨਾ, ਤੇਰੇ ਵੀ ਢਿੱਡ ਦਾ ਗੁਬਾਰ ਨਿਕਲ ਜਾਂਦਾ। ਕਰਨੀ ਆ ਗੱਲ? ਲਾ ਦਾਂ ਫੋਨ ਮੰਮੀ ਤੇਰੀ ਨੂੰ? ਲਾ ਦਾਂ? ਕੱਢ ਲੈ ਜਿਹੜਾ ਗੁਬਾਰ ਕੱਢਣਾ ਆ। ਦੱਸ ਦੇ ਸਾਰੀਆਂ, ਜਿੰਨੀਆਂ ਵੀ ਹੈਗੀਆਂ ਨਾ A to Z, ਸਾਰੀਆਂ ਦੱਸ ਦੇ, ਕੰਮ ਨਿਬੜੇਗਾ। ਐਵੇਂ ਤੂੰ ਵੀ ਮੂੰਹ ਫੁਲਾ ਕੇ ਬੈਠੀ ਆ, ਅਸੀਂ ਵੀ ਆਪਣਾ ਔਖੇ ਆ ਆਪਣੇ ਆਪ ਦੇ ਵਿੱਚ। ਇਦਾਂ ਦਾ ਟਾਈਮ ਲੰਘਣਾ ਨਹੀਂ ਹੈਗਾ, ਕੰਮ ਨਿਬੇੜੀਏਗਾ। ਇੱਕ ਪਾਸੇ ਗੱਲ ਤਾਂ ਲੱਗੂਗੀ, ਨਾਲੇ ਮੈਨੂੰ ਵੀ ਤਾਂ ਪਤਾ ਲੱਗੂ ਮੇਰੇ ਸਹੁਰੇ ਮੇਰੇ ਤੇ ਕੀ ਕੀ ਇਲਜ਼ਾਮ ਲਾਉਂਦੇ ਆ, ਕਿਹੜੀਆਂ ਚੀਜ਼ਾਂ ਮੈਂ ਉਹਨਾਂ ਕੋਲ ਮੰਗ ਮੰਗ ਕੇ ਲਈਆਂ ਆ। ਬਹੁਤੀ ਗੱਲ ਆ ਨਾ ਤਾਂ ਤਲਾਕ ਹੀ ਹੋ ਜਾਊਗਾ, ਕੰਮ ਨਿਬੜੂਗਾ ਨਾਲੇ। ਦੱਸ ਹੁਣ, ਬੋਲਦੀ ਨਹੀਂ ਹੈਗਾ, ਨਿਬੇੜਦੀ ਹੈ ਕੰਮ? ਬਾਕੀ ਗਲਤੀ ਚਲੋ ਸਾਡੇ ਕੋਲੋਂ ਇਹ ਹੋਈ ਆ ਕਿ ਅਸੀਂ ਜਿਹੜੀਆਂ ਗੱਲਾਂ ਕਰਨ ਡੇ ਸੀ, ਤੂੰ ਹਵਾ ਬੜੀ ਦੇਣ ਡਈ ਆ ਗੱਲਾਂ ਨੂੰ, ਐਡੀ ਗੱਲ ਹੈ ਨਹੀਂ। ਜੇ ਤੂੰ ਚਾਹਵੇਂ ਨਾ ਕਿ ਸਾਰੀਆਂ ਗੱਲਾਂ ਦੇ ਉੱਤੇ ਮਿੱਟੀ ਪਾ ਕੇ ਗੱਲ ਖਤਮ ਕੀਤੀ ਜਾਵੇ ਤੇ ਕਰ ਸਕਦੀ ਆ, ਐਡੀ ਵੀ ਗੱਲ ਨਹੀਂ ਹੈਗੀ। ਪਰ ਨਹੀਂ, ਤੂੰ ਕੰਮ ਨੂੰ ਵਧਾਉਣ ਡਈ ਆ, ਘਟਾਉਣ ਨਹੀਂ ਡਈ ਤੂੰ। ਤੇ ਚੱਲ ਠੀਕ ਆ ਫਿਰ, ਜੇ ਤੂੰ ਕੰਮ ਵਧਾਉਣਾ ਹੀ ਆ ਤੇ ਆਹ ਲੈ ਫੜ, ਮੈਂ ਲੋਕ ਖੋਲ ਦਿੰਨਾ ਆ। ਆਹ ਲੈ, ਖੁੱਲ ਗਿਆ ਲੋਕ। ਕਰ ਲਈ ਮੰਮੀ ਆਪਣੀ ਨਾਲ ਗੱਲ, ਠੀਕ ਆ? ਤੇ ਕਰ ਸਾਰੀਆਂ ਲਈਂ ਆ। ਮੈਂ ਤੇ ਆਪਣਾ ਪਰਸ ਲੈਣ ਆਇਆ ਸੀ, ਮੇਰਾ ਪਰਸ ਰਹਿ ਗਿਆ ਸੀ ਘਰ, ਪੈਸੇ ਕਢਾ ਕੇ ਲਿਆਉਣੇ ਸੀ। ਬਾਕੀ ਇਹ ਨਾ ਸਮਝੀਂ ਕਿ ਤੇਰੇ ਤੇ ਆਪਾਂ ਛਾਪਾ ਮਾਰਿਆ ਵਾ ਕਿ ਉਹ ਕੀ ਕਰਨ ਡਈ ਆ ਤੇ ਕੀ ਨਹੀਂ, ਠੀਕ ਆ? ਤੂੰ ਮੰਮੀ ਆਪਣੀ ਨਾਲ ਸਾਰੀਆਂ ਗੱਲਾਂ ਕਰ ਲਈਂ, ਅਸੀਂ ਆਪਣੇ ਕੰਮ ਕਰ ਆਈਏ। ਮੇਰੇ ਆਉਂਦਿਆਂ ਨੂੰ ਗੱਲ ਕਿਸੇ ਪਾਸੇ ਲੱਗੀ ਹੋਣੀ ਚਾਹੀਦੀ ਆ, ਠੀਕ ਆ? ਉਧਰ ਜਾਂ ਇੱਧਰ, ਇੱਕ ਧਿਰ ਚੁਣ ਲਈਂ ਜੋ ਤੇਰੇ ਦਿਲ ਦੇ ਵਿੱਚ ਹੈਗੀ ਆ, ਠੀਕ ਆ? ਚੱਲ ਮੰਮੀ ਆਪਾਂ ਚੱਲੀਏ, ਪਰਸ ਫੜ ਲਾਂ ਮੈਂ ਆਪਣਾ। ਚੱਲ ਆ ਜਾ ਮਾਤਾ। ਕਰ ਲਈ ਗੱਲ ਹੁਣ? ਹੁਣ ਮੈਂ ਆਣ ਕੇ ਇਹ ਨਹੀਂ ਸੁਣਨਾ ਕਿ ਮੈਂ ਗੱਲ ਨਹੀਂ ਕੀਤੀ। ਮੇਰੇ ਆਉਂਦਿਆਂ ਨੂੰ ਗੱਲ ਕਿਸੇ ਪਾਸੇ ਹੁਣ ਲਾ ਲਈਂ, ਠੀਕ ਆ ਨਾ? ਕਰ ਲਈ ਹੁਣ ਆਪਣੇ ਦਿਲ ਦੀ ਰੀਝ ਪੂਰੀ, ਜਿਹੜੀ ਵੀ ਤੇਰੇ ਦਿਲ ਦੇ ਵਿੱਚ ਹੈਗੀ ਆ। ਜਦੋਂ ਮੈਂ ਹੁਣ ਘਰ ਆਵਾਂ ਤਾਂ ਗੱਲ ਕਿਸੇ ਪਾਸੇ ਲੱਗੀ ਹੋਵੇ।
ਚੱਲ ਬੱਸ ਕਰੋ ਹੁਣ ਆਹ ਗੱਲਾਂ। ਜਦੋਂ ਤੁਸੀਂ ਆਹ ਗੱਲਾਂ ਕਰਦੇ ਹੋ ਨਾ, ਪਤਾ ਨਹੀਂ ਕੀ ਹੁੰਦਾ ਵਾ ਦਿਲ ਨੂੰ। ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਬੜਾ ਹੋਰ ਤਰ੍ਹਾਂ ਹੋਈ ਜਾਂਦਾ ਵਾ। ਜਿੰਨੇ ਜੋਗੀ ਹੈਗੇ ਆ, ਅਸੀਂ ਮਦਦ ਕਰਨ ਹੀ ਡਏ ਆ ਨਾ, ਤੇ ਇੰਨੇ ਨਾਲ ਉਹਨਾਂ ਨਾਲ ਕੁਛ ਬਣਨਾ ਨਹੀਂ ਆ। ਉਹ ਤਾਂ ਰੱਬ ਹੀ ਮਦਦ ਕਰੇਗਾ ਤੇ ਫੇਰ ਹੀ ਕੁਛ ਬਣੇਗਾ ਨਾ। ਫੋਨ 'ਚ ਵੀ ਇਹੋ ਹੀ ਖਬਰਾਂ ਬਸ, ਜਦੋਂ ਫੋਨ ਖੋਲ ਲਓ, ਟੀਵੀ ਵੇਖ ਲਓ, ਬਸ ਇਹੋ ਹੀ ਖਬਰਾਂ ਆਈ ਜਾਣ ਡੀਆਂ ਵਾ। ਮੇਰੀ ਗੱਲ ਸੁਣੋ, ਮੈਨੂੰ ਇਹ ਦੱਸੋ, ਹੁਣ ਰੋਟੀ ਨਹੀਂ ਖਾਣੀ, ਘੜੀ ਕੁ ਨੂੰ ਤੇ ਖਾਓਗੇ ਨਾ? ਫਿਰ ਮੈਂ ਗੰਢੇ ਤੇ ਪੂਤਨੇ ਦੀ ਚਟਨੀ ਕੁੱਟ ਲਾਂ?
ਨਹੀਂ ਨਹੀਂ, ਉਹ ਨਹੀਂ ਖਾਣੀ। ਇਦਾਂ ਕਰ ਤੂੰ, ਆਹ ਵੇ ਕਿੰਨੇ ਪਪੀਤੇ ਲੱਗੇ, ਜਾ ਤੋੜ ਲਿਆ ਇੱਥੋਂ ਇੱਕ ਉਹਨਾਂ ਦਾ।
ਲੈ ਤੇ ਚਾਚੀ ਵੇਖ ਲੈ ਤੇ ਮੇਰਾ ਸਿਰ ਪਾੜ ਦੇ ਉਹ ਪਪੀਤੇ ਨਾਲ।
ਚਾਚੀ ਨੇ ਕਿੱਥੋਂ ਵੇਖਣੇ ਆ? ਉਹ ਬਾਹਰ ਮੀਂਹ ਪੈਣ ਡਿਆ, ਸਾਡੇ ਵਾਂਗੂ ਵੀ ਅੰਦਰ ਵੜ ਕੇ ਬੈਠੇ ਆ। ਨਾਲ ਉਹਨਾਂ ਕਿਹੜਾ ਨਿਸ਼ਾਨੀ ਲਾਈ ਵੀ ਗਿਣ ਕੇ ਰੱਖੇ ਪਪੀਤੇ ਇੰਨੇ ਲੱਗੇ ਸਾਡੇ। ਉਰਲੇ ਬੰਨੇ ਇੱਕ ਤੋੜ ਲਾ ਡੋਲੀ ਕੰਧਾਂ ਦੀ।
ਪਪੀਤੇ ਦੀਆਂ ਰੋਟੀਆਂ ਲਾ ਲਾਂ ਸਾਰਿਆਂ ਲਈ ਫਿਰ।
ਚੱਲ ਵੇਖ ਲਾ, ਜੇ ਜੋ ਆਂਦਾ, ਜੋ ਉਹਦਾ ਜੀ ਕਰਦਾ ਉਹ ਕਰ ਲਾ।
ਜਾ ਤੋੜ ਲਿਆ, ਹੈ ਨਹੀਂ ਕਿਸੇ ਨੇ ਵੇਖਣਾ।
ਕੁਛ ਨਹੀਂ ਆਂਦੀ, ਕਿਤੇ ਨਹੀਂ ਆਖਰਾ
ਉਹ ਖਰਾਬ ਹੋਣ ਡੇ, ਆਪਣੇ ਕੋਲ ਉਹਨਾਂ ਕੋਲ ਟੁੱਟਦੇ ਨਹੀਂ, ਨਾ ਪਕਾਉਂਦੇ ਆ।
ਆਹੋ, ਉਦਾਂ ਵੀ ਗਾਲੜ ਖਾ ਖਾ ਕੇ ਥੱਲੇ ਸੁੱਟਣ ਡੇ ਆ, ਤੇ ਉਦਾਂ ਜੇ ਮੇਰੇ ਵਰਗੀ ਨੂੰ ਵੇਖ ਲਿਆ ਨਾ ਤਾਂ ਦਿਵਾਲੇ ਹੋ ਜਾਣਾ ਉਹਨੇ।
ਉਹ ਨਹੀਂ ਵੇਖਣਾ, ਅੰਦਰ ਹੀ ਆ ਸਾਰੇ, ਉਹਨਾਂ ਨੇ ਕਿੱਥੋਂ ਵੇਖਣਾ ਵਾ, ਨਾ ਉਹਨਾਂ ਨੂੰ ਪਤਾ ਲੱਗਣਾ ਵਾ। ਕਿਉਂ ਬਾਪੂ ਜੀ, ਠੀਕ ਆ ਨਾ? ਕੋਈ ਗੱਲ ਨਹੀਂ।
ਨਹੀਂ, ਉਹ ਅੰਦਰ ਵੜੇ ਆ, ਮੀਂਹ ਪੈਣ ਡਿਆ ਬਾਹਰ।
ਆਹੋ, ਮੀਂਹ ਵੀ ਆਉਣ ਡਿਆ ਬਾਹਰ।
ਕੋਈ ਨਹੀਂ, ਜਾ ਜਾ ਤੋੜ ਕੇ ਲਿਆ ਤੂੰ।
ਕੋਈ ਨੀ, ਮੀਂਹ ਆਉਂਦਿਆ ਤੇ ਜਾ ਗਾ ਤੋੜ ਕੇ ਤੇ ਰੋਰਾ ਆ ਜਾ ਤੂੰ ਉੱਥੇ।
ਆਹ।